ਬੂਟਾ ਸਿੰਘ ਸ਼ਾਦ ਦੇ ਪੰਜਾਬੀ ਨਾਵਲ ਨੂਰੀ ਦਾ ਅਗਲਾ ਭਾਗ ਚਾਰ ਤੁਹਾਡੇ ਨਾਲ ਸਾਂਝਾ ਕਰਨ ਜਾ ਰਹੀ ਹਾਂ ਜੀ। ਤੁਸੀਂ ਸੁਣ ਰਹੇ ਹੋ YouTube channel Sweemedia. Charat Singh ਤੇ ਜ਼ਬਰ ਜੰਗ ਸਿੰਘ ਬੰਦੂਕਾਂ ਦੇ ਫਾਇਰ ਕਰਦੇ ਆਪਣੇ ਚੱਕ ਪਹੁੰਚੇ ਸਨ। ਪਿਓ ਪੁੱਤ ਨੇ ਵਾਰੀ ਨਾਲ ਇਤਨੇ ਫਾਇਰ ਕੀਤੇ ਸਨ ਕਿ ਖੇਤਾਂ ਦੇ ਪੰਛੀ ਡਾਰਾਂ ਬਣ ਕੇ ਉੱਡ ਗਏ ਸਨ ਤੇ ਜਾਂ ਫਿਰ ਥਾਂ ਤੇ ਥਾਂ ਹੀ ਛਹਿ ਗਏ ਸਨ, ਦਮ ਘੁੱਟ ਗਏ ਸਨ। ਜਿਵੇਂ ਪਿਓ ਪੁੱਤ ਜੰਗ ਜਿੱਤ ਕੇ ਆਏ ਸਨ। ਨਸਲ ਬਦਲ ਜੂਗੀ ਜਿਉਣ ਜੋਗਿਆ, ਇੱਕ ਧਿਰ ਵੀ ਬਣ ਜੂਗੀ। ਮੁੜ ਧਿਰਾਂ ਤਾਂ ਬਣਦੀਆਂ ਰਹਿੰਦੀਆਂ ਨੇ। ਹੀਰ ਸਲੇਟੀ ਸਾਡੇ ਘਰ 'ਚ ਚੰਦ ਵਾਂਗ ਚਾਨਣ ਕਰੇਗੀ। ਕਿਉਂ ਮੁੜ ਖਰ ਦੀ ਵਾਕਰ ਰੂੜੀ 'ਤੇ ਲਿਟੀ ਜਾਂਦੇ ਓ, ਅੰਦਰ ਤਾਂ ਲੰਘ ਆਓ, ਜ਼ਬਰ ਜੰਗ ਸਿੰਘ ਦੀ ਮਾਂ ਨੇ ਕਿਹਾ ਸੀਗਾ। ਇਤਰਾਂ ਮੁੜ ਕਿਵੇਂ ਲੰਘ ਆਈਏ, ਪਹਿਲਾਂ ਦਰ 'ਤੇ ਤੇਲ ਤਾਂ ਚੋ। ਕਿਉਂ ਮੁੜ ਜਮਰੌਦ ਦਾ ਕਿਲ੍ਹਾ ਜਿੱਤ ਕੇ ਆਏ ਓ? ਕੱਲਾ ਜਮਰੌਦ, ਮੁੜ ਸਾਰਾ ਸੰਸਾਰ ਜਿੱਤ ਛੱਡਿਆ ਈ। ਸਾਡੀ ਅੱਗੇ ਤੋਂ ਚਿੱਬ ਖੜੱਬੀ ਨਸਲ ਬਦਲ ਜੂਗੀ ਬਸੰਤ ਕੁਰੇ। ਭਲੀ ਹੋਈ, ਭਲੀ ਹੋਈ, ਪਰ ਇੰਨਾ ਝੱਜੂ ਕਿਉਂ ਪਾਇਆ ਈ? ਤੈਨੂੰ ਇਹ ਝੱਜੂ ਪਿਆ ਦੀਂਹਦਾ ਆ? ਆ ਲਿਆ ਓਏ ਪੁੱਤਰਾ ਸ਼ੀਸ਼ੀ, ਮੁੜ ਪੈੱਗ ਸ਼ੈੱਗ ਮਾਰ ਕੇ ਬੰਦਿਆਂ 'ਚ ਰਲੀਏ। ਪੈੱਗ ਬਗੈਰ ਤਾਂ ਬੰਦੇ ਦੀ ਜੂਨ 'ਚ ਈ ਨਹੀਂ ਜੇ ਹੁੰਦਾ ਗਾ, ਬਸੰਤ ਨੇ ਹੱਸ ਕੇ ਕਿਹਾ। ਹੋਰ ਬੁੱਢੀਏ, ਪੈੱਗ ਬਗੈਰ ਜੂਨ ਐ ਕਾਹਦੀ? ਨਾਲੇ ਦੋ ਕੁੱਕੜ ਵੀ ਭੁੰਨ ਛੱਡ। ਦਾੜ੍ਹ ਤਿੱਖੀ ਕੀਤਿਆਂ ਜੁਗੜੇ ਲੰਘ ਗਏ ਨੇ। ਬਸੰਤੀਏ, ਰੋਜ਼ ਕੱਦੂ ਦੀ ਦਾਲ ਖੁਆ ਛੱਡਦੀ ਏਂ। ਕਵੀਸ਼ਰਾਂ ਨੇ ਠੀਕ ਕਵੀਸ਼ਰੀ ਕੀਤੀ ਏ, ਜਿਹਨੇ ਚਾਹ ਚਵਨੀ ਨਹੀਂ ਪੀਤੀ ਗੀ, ਬੁੱਢੀ ਕੁੱਟ ਸਿੱਧੀ ਨਹੀਂ ਕੀਤੀ ਤੇ ਨਹੀਂ ਸਿੱਖਿਆ ਨਿਸ਼ਾਨਾ ਰਫਲ ਰਕਾਨ ਦਾ, ਉਹ ਕਾਹਦਾ ਵੈਲੀ ਕੋਹੜੀ ਏ ਜਹਾਨ ਦਾ। ਚੜ੍ਹਤ ਸਿੰਘ ਨੇ ਇਹ ਇੱਕ ਹੋਰ ਗੋਲੀ ਅਸਮਾਨ ਦੇ ਸੀਨੇ ਵਿੱਚ ਦਾਗ ਦਿੱਤੀ ਸੀਗੀ। ਅੱਗੋਂ ਜ਼ਬਰ ਜੰਗ ਸਿੰਘ ਨੇ ਵੀ ਗੋਲੀ ਚਲਾਈ ਸੀ। ਹਵੇਲੀ ਦੇ ਪਸ਼ੂ ਡਰੇ ਤੇ ਖੁਰਲੀਆਂ 'ਤੇ ਖੜ੍ਹੇ ਰੱਸੇ ਤੇ ਸੰਗਲ ਤੁੜਾਉਣ ਲੱਗ ਪਏ ਸੀ। ਪਿਓ ਪੁੱਤ ਦੋ ਦੋ ਪੈੱਗ ਮਾਰ ਕੇ ਪੂਰੇ ਰੰਗਾਂ 'ਚ ਸਨ। ਕਈ ਕਾਮੇ ਵੀ ਬਾਟੀਆਂ ਵਿੱਚ ਖੁੱਲ੍ਹੇ ਪੈੱਗ ਪਵਾ ਕੇ ਲੈ ਗਏ ਸਨ। ਜ਼ਬਰ ਜੰਗ ਸਿੰਘ ਅੱਜ ਪੂਰੀ ਦਲੇਰੀ ਨਾਲ ਬੋਤਲਾਂ ਦੇ ਮੂੰਹ ਖੋਲ੍ਹੀ ਜਾ ਰਿਹਾ ਸੀ। ਕੁਝ ਦਿਨ ਪਹਿਲਾਂ ਹੀ ਚਾਵਲਾਂ ਵਾਲੀ ਖੇਤੀ ਦੇ ਨਾਲ ਭੱਠੀ ਚੜ੍ਹਾਈ ਸੀ। ਪਹਿਲੇ ਤੋੜ ਦੀਆਂ ਪੂਰੀਆਂ ਬਾਈ ਬੋਤਲਾਂ ਨਿਕਲੀਆਂ ਸਨ। ਮੁੜ ਪਤਾ ਤਾਂ ਲੱਗੇ ਕਿਹੜੀ ਲੰਕਾ ਵੱਸ ਕੀਤੀ ਏ। ਬਸੰਤੀ ਕੁੱਕੜ ਦੀ ਪਲੇਟ ਅੱਗੇ ਰੱਖ ਰਹੀ ਸੀਗੀ। ਪਹਿਲਾਂ ਥੁੱਕ, ਗੱਲ ਫੇਰ ਦੱਸੂੰ ਬੁੱਢੜੀਏ। ਮੈਂ ਬੁੱਢੜੀ ਤੇ ਤੂੰ ਕਿੱਧਰ ਦਾ ਗੰਭਰੇਟਾ ਆਂ? ਅਮੜੀਏ, ਬਾਪੂ ਮੇਰਾ ਅੱਜ ਵੀ ਪਿਆ ਭਭੂਕੇ ਮਾਰਦਾ ਈ ਤੇ ਤੇਰਾ ਸਰੀਰ ਤਾਂ ਕਮਾਨ ਹੋ ਗਿਆ ਆ। ਜ਼ਬਰ ਜੰਗ ਸਿੰਘ ਨੇ ਬਾਪੂ ਦੀ ਤਰਫਦਾਰੀ ਕੀਤੀ ਸੀਗੀ। ਅੱਜ ਉਹ ਬਾਪੂ ਦਾ ਪੂਰਾ ਤਰਫਦਾਰ ਸੀ। ਬਾਪੂ ਨੇ ਉਸ ਲਈ ਸੋਨ ਚਿੜੀ ਲੱਭੀ ਸੀ। ਅੱਜ ਤਾਂ ਬਾਪੂ ਜ਼ਿੰਦਾਬਾਦ ਸੀਗਾ। ਬਾਪੂ ਦੇ ਕਹਿਣ 'ਤੇ ਅੱਜ ਉਹ ਸੌ ਕਤਲ ਕਰ ਸਕਦਾ ਸੀਗਾ। ਤੇਰੇ ਪੁੱਤ ਲਈ ਪਰੀ ਦੇਖ ਕੇ ਆਏ ਆਂ। ਕਿਹੜੇ ਦੇਸ਼ ਦੀ? ਇੰਦਰ ਦੇ ਖਾੜੇ ਦੀ। ਮੁੜ ਬੁਝਾਰਤ ਨਾ ਪਾ, ਕਿਹਦੀ ਧੀ ਏ ਤੇ ਕਿਹੜਾ ਖੇੜਾ ਕਿਹੜਾ ਆ?
ਸਰਦਾਰ ਸ਼ੇਰ ਸਿੰਘ ਦੀ ਨੱਢੀ ਐ। ਮੁੜ ਸ਼ੇਰ ਸਿੰਘ ਆਪ ਤਾਂ ਬਿੱਜੂ ਜਿਹਾ, ਨੱਢੀ ਕਿਵੇਂ ਹੂਰ-ਪਰੀ ਹੋ ਗਈ? ਤੂੰ ਮੁੜ ਸ਼ੇਰ ਸਿੰਘ ਨੂੰ ਮੁੱਛ ਦਾੜ੍ਹੀ ਤੋਂ ਬਗ਼ੈਰ ਨਹੀਂ ਜੇ ਦੇਖਿਆ ਗਾ। ਨੱਢੀ ਤਾਂ ਮੁੜ ਰੱਬ ਦਾ ਰੂਪ ਈ। ਮੇਰੇ ਖ਼ਾਨਦਾਨ ਦਾ ਸੈਂਚਾ ਹੀ ਬਦਲ ਜਾਏਗਾ। ਵੇ ਖਸਮਾਂ ਨੂੰ ਖਾਣਿਓ, ਤੂੰ ਹੀ ਕਹਿ ਤੇਰਾ ਬਾਪੂ ਤਾਂ ਪੀ ਕੇ ਬੌਰਾ ਹੋ ਗਿਆ ਈ। ਪਤਾ ਨਹੀਂ ਮੁੜ ਕੀ ਬਕੀ ਜਾਂਦਾ ਆ। ਅਸੀਂ ਇਹਦੇ ਖ਼ਾਨਦਾਨ ਦਾ ਸੈਂਚਾ ਖ਼ਰਾਬ ਕਰ ਛੱਡਿਆ ਈ। ਜਿਉਂ ਜਿਹਾ ਬੀਜ ਪਾਇਆ ਆ, ਉਹੋ ਜਿਹਾ ਹੀ ਉੱਗਣਾ ਸੀ ਨਾ। ਕਿਉਂ ਅਸੀਂ ਤਾਂ ਬੀਜ ਫੰਨੇ ਪਾਇਆ ਸੀਗਾ, ਫੇਰ ਜਬਰਜੰਗ ਸਿੰਘ ਕੋਝਾ ਜੰਮਿਆ ਸੀਗਾ। ਇਹ ਤਾਂ ਤੂੰ ਮੁੜ ਬੱਬਰ ਸ਼ੇਰ ਜੰਮਿਆ ਈ। ਇਹ ਗੱਲ ਤੇਰੀ ਮੰਨੀ ਆ। ਬੱਬਰ ਸ਼ੇਰ ਨੂੰ ਨਹੀਂ ਮੁੜ ਨਿੰਦ ਸਕਦੇ ਤੇ ਇਹ ਮੁੜ ਹੱਥ 'ਤੇ ਲਕੀਰ ਦੀ ਸ਼ਾਨਦਾਰ ਪੁਆ ਕੇ ਆਇਆ ਈ। ਚੜ੍ਹਤ ਸਿੰਘ ਦਾਰੂ 'ਚ ਡੁੱਬ ਗਿਆ ਸੀਗਾ। ਮੁਰਗੇ ਦੀ ਤਰੀ ਨਾਲ ਉਸ ਦੀ ਦਾੜ੍ਹੀ ਲਿੱਬੜ ਗਈ ਸੀਗੀ। ਸ਼ਰਾਬੀ ਹੱਥ ਮਾਰ-ਮਾਰ ਆਸ-ਪਾਸ ਦੇ ਸਾਰੇ ਕੱਪੜੇ ਖ਼ਰਾਬ ਕਰ ਦਿੱਤੇ ਸੀਗੇ। ਝੱਟ 'ਚ ਹੀ ਉਹ ਬੇਹੋਸ਼ੀ ਦੀ ਨੀਂਦ ਵਿੱਚ ਗਰਕ ਗਿਆ ਤੇ ਕੁਚਲਾ ਖਾਧੇ ਕੁੱਤੇ ਵਾਂਗ ਕਦੇ-ਕਦੇ ਚੌਂ-ਚੌਂ ਕਰਦਾ ਸੀਗਾ। ਜਬਰਜੰਗ ਸਿੰਘ ਸ਼ਰਾਬੀ ਪੂਰਾ ਸੀਗਾ। ਉਹ ਬਗ਼ੈਰ ਕੱਪੜਿਆਂ ਪਾਣੀ 'ਚ ਤਰਦਾ ਰਬੜ ਦਾ ਢੋਲ ਲੱਗਦਾ ਸੀਗਾ। ਉਸ ਨੇ ਗਿਲਾਸ ਪਾਸੇ ਸੁੱਟ ਬੋਤਲ ਹੀ ਹੱਥ 'ਚ ਫੜ ਰੱਖੀ ਸੀਗੀ। ਤਰੇੜਾਂ ਵਰਗੀਆਂ ਅੱਖਾਂ ਪਲ-ਪਲ ਖੁੱਲ੍ਹਦੀਆਂ ਮਿਚਦੀਆਂ ਸਨ। ਕਰਮਾਂ ਵਾਲਿਆ ਤੂੰ ਚਾਨਣ ਦੇ, ਇਹ ਤਾਂ ਪਤਾ ਨਹੀਂ ਕੀ ਉਗਦੀਆਂ ਪਤਾਲ ਮਾਰ ਕੇ ਲੁੜਕ ਗਿਆ ਈ। ਅਮੜੀਏ, ਤੇਰੀ ਬਹੂ ਹੱਥ ਲਾਇਆਂ ਮੈਲੀ ਹੋ ਰਹੀ ਸੀਗੀ। ਮੈਨੂੰ ਪਿਆ ਡਰ ਲੱਗਦਾ ਸੀ ਕਿਤੇ ਸਾਡੇ ਦੇਖਣ ਨਾਲ ਹੀ ਮੁੜ ਮੈਲੀ ਨਾ ਹੋ ਜਾਵੇ। ਤੁਸੀਂ ਪਿਓ-ਪੁੱਤ ਸ਼ਰਾਬੀ ਕਿਤੇ ਕਿਸੇ ਗਧੇ ਨੂੰ ਰੱਬ ਨਾ ਬਣਾ ਦਿਓ। ਮੈਂ ਖ਼ੁਦ ਦੇਖਾਂਗੀ ਕੁੜੀ ਨੂੰ। ਸ਼ੇਰ ਸਿੰਘ ਮੈਨੂੰ ਮੁੜ ਜੰਗਲੀ ਜਾਨਵਰ ਲੱਗਦਾ ਸੀਗਾ। ਜਬਰਜੰਗ ਸਿੰਘ ਬੋਤਲ ਫੜੀ ਸਿਰ ਦੇ ਕੇਸ ਖਿਲਾਰੀ ਭੂਤਾਂ ਕੱਢਣ ਵਾਲਾ ਬੂਬਣਾ ਲੱਗਦਾ ਸੀਗਾ। ਸ਼ੇਰ ਸਿੰਘ ਸ਼ਰਾਬ ਨਾਲ ਰੱਜ ਕੇ ਘਰ ਪਹੁੰਚਿਆ ਸੀਗਾ। ਉਹ ਅਨੋਖੇ ਨਸ਼ੇ 'ਚ ਚੂਰ ਸੀਗਾ। ਅੱਜ ਧਿਰ ਨਾਲ ਧਿਰ ਮਿਲ ਗਈ ਸੀਗੀ। ਹੁਣ ਅਸਲੇ ਦੀ ਕਮੀ ਸੀਗੀ, ਨਾ ਬੰਦਿਆਂ ਦੀ। ਬੰਦਿਆਂ ਬਗ਼ੈਰ ਅਸਲਾ ਕਿਸੇ ਕੰਮ ਨਹੀਂ ਤੇ ਅਸਲੇ ਬਗ਼ੈਰ ਬੰਦੇ। ਬਈ ਜਗਤਾਰ ਸਿੰਘ, ਅੱਜ ਮੈਂ ਬੰਦਿਆਂ 'ਚ ਰਲ ਗਿਆ। ਮੇਰੇ ਨਾਲ ਬੰਦਿਆਂ ਦੀ ਧਿਰ ਜੁੜ ਗਈ ਆ। ਹੁਣ ਸਾਰੇ ਇਲਾਕੇ 'ਤੇ ਰਾਜ ਕਰਾਂਗੇ। ਪਹਿਲਾਂ ਕਿਹੜਾ ਰਾਜ ਨਹੀਂ ਕਰ ਰਿਹਾ? ਨਹੀਂ, ਹੁਣ ਅਸਲੀ ਰਾਜ ਕਰਾਂਗੇ। ਹੁਣ ਕੋਈ ਚੋਣ ਜਿੱਤ ਲਈ ਐ, ਹੁਣ ਬੰਦਿਆਂ ਦੇ ਹੱਥ ਮਿਲ ਗਏ ਆ। ਬੰਦੇ ਪਹਿਲਾਂ ਕਿਹੜਾ ਘੱਟ ਐ? ਨਹੀਂ, ਹੁਣ ਅਸਲੀ ਬੰਦੇ ਨਾਲ ਜੁੜੇ ਐ। ਰੱਤੇ ਟਿੱਬੇ ਵਾਲਾ ਭਾਊ, ਉਸ ਦਾ ਜੁਆਤਰਾ ਤੇ ਉਹਨਾਂ ਦਾ ਸਾਰਾ ਪੱਖ ਈ। ਬਾਈ ਸਿਆਂ, ਉਹਨਾਂ ਦੇ ਘਰਾਂ 'ਚ ਬੰਦੂਕ ਪਿਸਤੌਲਾਂ ਦੀ ਕਮੀ ਹੈ ਨਾ ਸਿੱਕੇ ਬਰੂਦ ਦੀ। ਹੁਣ ਸਾਰਾ ਇਲਾਕਾ ਫੂਕ ਕੇ ਸੁਆਹ ਕਰ ਦੂੰਗਾ। ਤੇਰੀ ਕਿਹੜੀ ਚੀਨ ਦੀ ਲੜਾਈ ਚੱਲ ਰਹੀ ਐ ਜਿਸ ਨੂੰ ਇੰਨੇ ਅਸਲੇ ਦੀ ਲੋੜ ਹੈਗੀ ਆ। ਨਹੀਂ ਬਈ ਜਗਤਾਰ ਸਿਆਂ, ਪਹਿਲਾਂ ਮੈਂ ਕਮਜ਼ੋਰ ਸਾਂ। ਤੈਨੂੰ ਤਾਂ ਮੈਂ ਸਰਕਾਰੇ ਦਰਬਾਰੇ ਦਾ ਕੰਮ ਦਿੱਤਾ ਸੀਗਾ। ਬੰਦੇ ਮਾਰਨ ਲਈ ਤਾਂ ਆਖ਼ਰ ਮੈਂ ਇਕੱਲਾ ਹੀ ਸਾਂ ਨਾ। ਸ਼ੇਰ ਸਿਆਂ, ਕੋਈ ਨਵਾਂ ਸਿਆਪਾ ਤਾਂ ਨਹੀਂ ਬੀਜ ਰਿਹਾ ਗਾ? ਜਗਤਾਰ ਸਿੰਘ ਇੱਕ ਹੀ ਵਾਰ ਡਰ ਗਿਆ ਸੀਗਾ। ਬਾਈ, ਅਸੀਂ ਧਰਤੀ 'ਤੇ ਆਏ ਹਾਂ ਬੰਦੇ ਮਾਰਨ ਲਈ ਤੇ ਤੂੰ ਆਇਆ ਏਂ ਸਾਡੀ ਰਾਖੀ ਕਰਨ ਲਈ। ਜਦੋਂ ਤੱਕ ਤੂੰ ਜ਼ਿੰਦਾ ਹੈ, ਸਾਨੂੰ ਕੋਈ ਫਾਹੇ ਨਹੀਂ ਲਾ ਸਕਦਾ। ਸ਼ੇਰ ਸਿਆਂ, ਬੰਦੇ ਕੇ ਕਤਲ ਦਾ ਪਾਪ ਜੁਗੋ-ਜੁਗ ਨਹੀਂ ਧੁਲਦਾ ਗਾ। ਅਸੀਂ ਧੋ ਕੇ ਵੀ ਕੀ ਲੈਣਾ ਏ? ਰੱਬ ਤੋਂ ਡਰ ਸ਼ੇਰ ਸਿਆਂ। ਕਿਉਂ ਡਰਾਂ, ਜਦੋਂ ਮੇਰਾ ਨਾਂ ਸ਼ੇਰ ਸਿੰਘ ਹੈ ਤੇ ਤੂੰ ਮੇਰਾ ਵੀਰ ਮੇਰੇ ਸਿਰ 'ਤੇ ਖੜ੍ਹਾ ਏਂ। ਮੈਂ ਸ਼ੇਰ ਸਿੰਘ ਨਹੀਂ, ਬੱਬਰ ਸ਼ੇਰ ਸਿੰਘ ਆਂ।
ਰੱਬ ਨਾ ਤੱਤੀ ਨੂੰ ਮਾਰੇ, ਡਰਦੀ ਨਾ ਡਿਪਟੀ ਤੋਂ। ਸਾਰਾ ਇਲਾਕਾ ਸਾੜ ਕੇ ਸੁਆਹ ਕਰ ਦਿਆਂਗਾ। ਅੱਜ ਮੇਰੇ ਧਿਰ ਨਾਲ ਹੱਥ ਜੁੜੇ ਨੇ। ਭਾਊ ਚੜ੍ਹਤ ਸਿੰਘ ਬੰਦਾ ਮਾਰ ਕੇ ਕੱਚਾ ਹੀ ਖਾ ਜੇ, ਜੇ ਡਕਾਰ ਵੀ ਨਾ ਮਾਰੇ ਤਾਂ। ਸ਼ੇਰ ਸਿਆਂ, ਤੂੰ ਅੱਜ ਕੀ ਬੋਲੀ ਜਾ ਰਿਹਾ ਏਂ? ਮੇਰੇ ਹੱਡਾਂ 'ਚ ਪਹਿਲਾਂ ਹੀ ਜਾਨ ਨਹੀਂ ਰਹੀ ਗੀ, ਜਿਹੜਾ ਮੈਂ ਦਿਨ ਰਾਤ ਫਿਰਤ ਕਰ ਲਵਾਂਗਾ। ਮੇਰੇ 'ਤੇ ਤਰਸ ਕਰ, ਮੈਥੋਂ ਹੋਰ ਪਾਪ ਨਾ ਕਰਾ। ਬੰਦਾ ਮਾਰਨਾ ਜਾਂ ਕਤਲ ਨੂੰ ਕਾਤਲ ਨੂੰ ਬਚਾਉਣਾ ਇੱਕ ਹੀ ਗੱਲ ਹੈ। ਇਹ ਪਾਪ ਤਾਂ ਤੈਨੂੰ ਸਿਰ ਲੈਣੇ ਹੀ ਪੈਣਗੇ। ਮੇਰੇ ਤਾਂ ਬਾਈ ਵੈਣ ਸੁਣਨ ਲਈ ਕੰਨ ਤਰਸ ਰਹੇ ਨੇ। ਲੋਹੜਾ ਵਰ੍ਹਿਆਂ ਤੋਂ ਵੈਣ ਕੰਨੀਂ ਨਹੀਂ ਪਏ ਗੇ। ਕੜੀਆਂ ਵਰਗੇ ਜਵਾਨ ਪੁੱਤ ਮੇਰੇ ਸਾਹਮਣੇ ਮੁੱਛਾਂ ਨੂੰ ਵੱਟ ਦੇ ਕੇ ਲੰਘਦੇ ਨੇ। ਇੱਕ ਇੱਕ ਨੂੰ ਚੁਣ ਚੁਣ ਕੇ ਮਾਰਾਂਗਾ। ਇੱਕ ਤੀਰ ਮਾਰਾਂ ਵਿੱਚ ਅਕਾਸ ਦੇ ਤੇ ਝੜ ਝੜ ਪੈਣ ਪਤੰਗੇ। ਉਹ ਬਾਈ ਪਤੰਗਿਆਂ ਵਾਂਗ ਧਰਤੀ 'ਤੇ ਡਿੱਗਣਗੇ। ਸ਼ੇਰ ਸਿਆਂ, ਤੈਨੂੰ ਵੀਰ ਕੀ ਹੋ ਗਿਆ ਆ? ਕੁਝ ਨਹੀਂ, ਸ਼ੇਰ ਆਪਣੀ ਅੰਸ਼ ਨੂੰ ਦਾਗ ਨਹੀਂ ਲਵਾ ਸਕਦਾ ਗਾ। ਉਸ ਦੇ ਦੰਦਾਂ ਨੂੰ ਖੂਨ ਲੱਗਣਾ ਹੀ ਚਾਹੀਦਾ ਹੈ। ਹੇ ਰੱਬਾ, ਇਹ ਮੈਂ ਕੀ ਸੁਣ ਰਿਹਾਂ? ਜਗਤਾਰ ਸਿੰਘ ਜ਼ਾਰੋ-ਜ਼ਾਰ ਰੋ ਰਿਹਾ ਸੀਗਾ। ਜਗਤਾਰ ਸਿੰਘ ਭਲੀ ਭਾਂਤ ਜਾਣਦਾ ਸੀ ਕਿ ਕੇਰੇ ਵਾਲੇ ਪਿੰਡ ਦੇ ਸਰਪੰਚ ਝੱਜ ਸਿੰਘ ਨਾਲ ਸ਼ੇਰ ਸਿੰਘ ਖਹਿਬਾਜ਼ੀ ਰੱਖਦਾ ਸੀਗਾ। ਪਿਛਲੇ ਕਤਲਾਂ ਸਮੇਂ ਝੱਜ ਸਿੰਘ ਨੇ ਸ਼ੇਰ ਸਿੰਘ ਦੀ ਮੁਖਾਲਫਤ ਕੀਤੀ ਸੀਗੀ। ਕਈ ਵਾਰ ਸ਼ੇਰ ਝੱਜ ਸਿੰਘ ਨਾਲ ਬੋਲ ਬੁਲਾਰਾ ਵੀ ਕਰ ਚੁੱਕਿਆ ਸੀਗਾ। ਸ਼ਾਇਦ ਸ਼ੇਰ ਸਿੰਘ ਝੱਜ ਸਿੰਘ ਦੇ ਮੁਕਾਬਲੇ 'ਚ ਆਪਣੇ ਆਪ ਨੂੰ ਕਮਜ਼ੋਰ ਸਮਝਦਾ ਸੀਗਾ, ਜਿਸ ਕਰਕੇ ਚੁੱਪ ਝੱਲਿਆ ਆ ਰਿਹਾ ਸੀਗਾ। ਭਾਊ ਚੜ੍ਹਤ ਸਿੰਘ ਬੰਦੇ ਮਾਰ ਭਾਊ ਸੀਗਾ, ਚੰਗੀ ਭੋਏਂ ਦਾ ਮਾਲਕ ਸੀਗਾ ਤੇ ਉਸ ਦੇ ਰਿਸ਼ਤੇਦਾਰ ਵੀ ਡਾਢੇ ਹੀ ਸਨ। ਜਗਤਾਰ ਸਿੰਘ ਜਾਣਦਾ ਸੀਗਾ। ਸ਼ੇਰ ਸਿੰਘ ਉਸ ਦੀ ਕਮਜ਼ੋਰੀ ਸੀ ਤੇ ਸ਼ੇਰ ਸਿੰਘ ਇਸੇ ਕਮਜ਼ੋਰੀ ਦਾ ਫਾਇਦਾ ਉਠਾਉਂਦਾ ਸੀਗਾ। ਹੋਰ ਨਾ ਪੀ ਸ਼ੇਰ ਸਿਆਂ, ਪਹਿਲਾਂ ਹੀ ਕਮਲਾ ਹੋ ਚੁੱਕਿਆ ਏਂ। ਅੰਦਰ ਜ਼ਹਿਰ ਜਾਊ ਤਾਂ ਹੀ ਜ਼ਹਿਰ ਚੜ੍ਹੂਗੀ। ਸ਼ੇਰ ਸਿੰਘ ਖਰਾਸ ਵਾਂਗ ਦੰਦ ਪੀਹ ਰਿਹਾ ਸੀਗਾ। ਬੱਕਰੇ ਦੀ ਮਾਂ ਕਦੋਂ ਤੱਕ ਖ਼ੈਰ ਮਨਾਊ? ਝੱਜ ਸਿਆਂ, ਤੇਰੇ ਬੱਕਰੇ ਬਹੁਤੇ ਦਿਨ ਛੋਲੇ ਨਹੀਂ ਖਾਣਗੇ। ਸ਼ੇਰ ਸਿਆਂ, ਤੇਰਾ ਪੁੱਤ ਛੋਟਾ ਹੈ, ਧੀ ਜਵਾਨ ਹੈ, ਇਹ ਰਾਹ ਛੱਡ ਦੇ। ਧੀ ਤਾਂ ਜਵਾਨ ਹੈ ਹੀ, ਉਸ ਨੂੰ ਘਰੋਂ ਵਿਦਾ ਕਰਨ ਮਗਰੋਂ ਹੀ ਇਹ ਕੰਮ ਕਰਾਂਗਾ। ਉਸ ਦੀ ਅਜੇ ਦੋ ਸਾਲ ਪੜ੍ਹਾਈ ਬਾਕੀ ਹੈ। ਜਵਾਨ ਧੀ ਦੀ ਪੜ੍ਹਾਈ ਦਾ ਕੀ ਵਿਚਾਰ? ਅਸੀਂ ਉਸ ਨੂੰ ਜੱਜ ਬਣਾਉਣਾ ਏ ਕਿ ਪ੍ਰਧਾਨ ਮੰਤਰੀ? ਸੁਣ ਲੈ ਬਾਈ, ਉਹ ਮੇਰੀ ਧੀ ਐ। ਮੈਂ ਜਦੋਂ ਚਾਹਾਂ ਜਿਹਦੇ ਨਾਲ ਚਾਹਾਂ ਤੋਰ ਦਿਆਂ। ਤੂੰ ਕੌਣ ਹੁੰਨਾ ਏਂ ਵਿੱਚ ਟੰਗ ਅੜਾਉਣ ਵਾਲਾ? ਮੈਂ ਕੋਈ ਨਹੀਂ ਹੁੰਦਾ ਤੇ ਨਾ ਹੀ ਮੈਂ ਟੰਗ ਅੜਾਵਾਂਗਾ। ਟੰਗ ਅੜਾਏਗਾ ਤਾਂ ਟੰਗ ਤੁੜਾ ਕੇ ਵੀ ਲਵੇਂਗਾ। ਪਰ ਮੈਂ ਤਾਂ ਟੰਗ ਅੜਾ ਸਕਦੀ ਆਂ। ਅਚਾਨਕ ਨੂਰੀ ਦੀ ਮੰਮੀ ਸਰਦਾਰਨੀ ਗਰਜੀ। ਉਹ ਬਹੁਤ ਦੇਰ ਤੋਂ ਗੁੱਸਾ ਰੋਕੀ ਖੜ੍ਹੀ ਸੀਗੀ। ਉਸ ਨੇ ਹੰਝੂ ਪੀ ਲਏ ਸਨ। ਤੂੰ ਕੌਣ ਐ ਕੱਲ੍ਹ ਦੀ ਭੂਤਨੀ ਸਿਵਿਆਂ ਚੰਦ? ਕੱਲ੍ਹ ਦੀ ਭੂਤਨੀ ਨਹੀਂ, ਪੂਰੇ ਨੌਂ ਮਹੀਨੇ ਪੇਟ 'ਚ ਰੱਖਿਆ ਏ ਆਪਣੀ ਲਾਡਲੀ ਨੂੰ। ਮੈਂ ਉਸ ਨੂੰ ਤੱਤੀ ਵਾ ਨਹੀਂ ਲੱਗਣ ਦਿਆਂਗੀ। ਪੇਟ 'ਚ ਰੱਖ ਕੇ ਕੀ ਵੱਡਾ ਕੰਮ ਕਰਤਾ? ਸਾਰੀਆਂ ਤੀਵੀਆਂ ਹੀ ਪੇਟ 'ਚ ਰੱਖਦੀਆਂ ਨੇ ਗੀਆਂ। ਧੀ ਪੁੱਤ ਜਵਾਨ ਹੋ ਜੇ ਤਾਂ ਬਾਪੂ ਦੀ ਪਗੜੀ ਦੀ ਲਾਜ ਰੱਖਦਾ ਆ। ਮੈਂ ਉਸ ਦਾ ਬਾਪੂ ਹਾਂ, ਮੈਂ ਆਪਣੀ ਪਗੜੀ ਨੂੰ ਲਾਜ ਨਹੀਂ ਲੱਗਣ ਦਿਆਂਗਾ। ਵੱਡੀ ਉਜਲੀ ਪਗੜੀ ਵਾਲਾ, ਖੂਨੀ ਕਿਸੇ ਥਾਂ ਦਾ। ਹਟ ਜਾ ਪਾਸੇ ਕੁੱਤੀਏ, ਇੱਕ ਦਹਾੜਾ ਦਕਾੜਾ ਮਾਰ ਕੇ ਛਾਤੀ ਪਾੜ ਦੂੰਗਾ। ਸ਼ੇਰ ਸਿੰਘ ਨੇ ਬੰਦੂਕ ਉਠਾਈ। ਮਾਰ ਮੇਰੇ, ਜੇ ਅਸਲੇ ਦਾ ਹੋਇਆ ਤਾਂ ਅੱਜ ਗੋਲੀ ਚਲਾ ਕੇ ਹੀ ਰਹੀਂ। ਕੀ ਹੋ ਗਿਆ ਭੈਣੇ ਤੈਨੂੰ? ਉਹ ਤਾਂ ਸ਼ਰਾਬੀ ਹੈ। ਵੀਰੇ, ਸ਼ਰਾਬੀ ਨਹੀਂ, ਮਚਲਿਆ ਮਚਲਿਆ ਵਾ। ਮੈਂ ਇਸ ਦੀ ਰਗ ਰਗ ਤੋਂ ਵਾਕਿਫ਼ ਹਾਂ।
ਬਾਈ, ਇਸ ਨੂੰ ਮੇਰੀਆਂ ਅੱਖਾਂ ਤੋਂ ਦੂਰ ਲੈ ਜਾ, ਨਹੀਂ ਤਾਂ ਕੱਲ੍ਹ ਏਸ ਵਿਹੜੇ ਵੈਣ ਨਾ ਪੈਣ ਲੱਗ ਪੈਣ। ਜਗਤਾਰ ਸਰਦਾਰਨੀ ਨੂੰ ਅਗਲੇ ਅੰਦਰ ਲੈ ਗਿਆ। ਸਰਦਾਰਨੀ ਜ਼ਾਰੋ-ਜ਼ਾਰ ਰੋ ਰਹੀ ਸੀ, ਕਰਮਾਂ ਨੂੰ ਕੋਸ ਰਹੀ ਸੀ, ਖੋਟੀ ਕਿਸਮਤ ਨੂੰ ਪਿੱਟ ਰਹੀ ਸੀ। ਜਗਤਾਰ ਸਿੰਘ ਦੇ ਸਰੀਰੋਂ ਸੱਤਿਆ ਮੁੱਕ ਗਈ ਸੀ। ਸਰੀਰ ਦਾ ਕਣ-ਕਣ ਕੰਬ ਰਿਹਾ ਸੀਗਾ। ਰਾਤ ਵੱਡੀ ਹੋ ਗਈ। ਚੁੱਪ ਦਾ ਪਹਿਲਾ ਪਹਿਰ ਸੀਗਾ।